ਬੀਤੇ ਦਿਨ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦੀ ਬੈਠਕ ਹੋਈ, ਜਿਸ ਦੇ ਵਿੱਚ ਮਾਝੇ ਦੇ ਸਾਰੇ ਪ੍ਰਤੀਨਿਧੀ ਮੌਜੂਦ ਰਹੇ। ਪਰ ਹੈਰਾਨੀ ਵਾਲੀ ਗੱਲ ਰਹੀ ਕਿ ਮਾਝੇ ਦੇ ਜਰਨੈਲ ਕਹੇ ਜਾਣ ਵਾਲੇ Bikram Singh Majithia ਹੀ ਇਸ ਬੈਠਕ ਦੇ ਵਿੱਚ ਨਹੀਂ ਪਹੁੰਚੇ। ਅਕਾਲੀ ਦਲ ਵੱਲੋਂ ਕੀਤੀ ਗਈ ਇਸ ਬੈਠਕ ਦੇ ਵਿੱਚ ਨਸ਼ਿਆਂ, ਰੇਤਾ ਬਜਰੀ ਤੇ ਟੈਕਸ ਦੇ ਮਸਲੇ ਹਾਵੀ ਰਹੇ। ਜ਼ਿਕਰਯੋਗ ਹੈ ਕਿ Bikram Singh Majithia ਅਕਾਲੀ ਯੂਥ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਵੀ ਨੇ ਤੇ ਮਾਝੇ ਦੇ ਵਿੱਚ ਉਹਨਾਂ ਦਾ ਗੜ੍ਹ ਵੀ ਮੰਨਿਆ ਜਾਂਦਾ ਹੈ। Bikram Singh Majithia ਖੁਦ ਨੂੰ ਮਾਝੇ ਦਾ ਸਰਦਾਰ ਵੀ ਕਹਿੰਦੇ ਨੇ, ਪਰ ਮਾਝੇ ਦੇ ਵਿੱਚ ਜਦੋਂ Meeting ਹੋਈ ਤਾਂ Bikram Singh Majithia ਉਸ ਬੈਠਕ ਦੇ ਵਿੱਚ ਪਹੁੰਚੇ ਹੀ ਨਹੀਂ, ਨਦਾਰਦ ਰਹੇ ਉਸ ਬੈਠਕ ਤੋਂ। ਬਾਵਜੂਦ ਇਸ ਦੇ ਵੀ ਮਜੀਠੀਆ ਇਸ ਬੈਠਕ ਦੇ ਵਿੱਚ ਲਾਪਤਾ ਰਹੇ ਕਿ Bikram Singh Majithia ਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਨਸ਼ਾ ਤਸਕਰੀ ਨੂੰ ਸ਼ਹਿ ਦੇਣ ਦੇ ਆਰੋਪ ਲੱਗਦੇ ਰਹੇ ਨੇ ਤੇ ਹੁਣ ਤੱਕ ਡਰੱਗ ਮਾਮਲੇ ਦੇ ਵਿੱਚ ਉਹਨਾਂ ਦਾ ਨਾਂ ਉਛਲਦਾ ਆਇਆ, ਜੋ ਕਿ ਲੋਕ ਸਭਾ ਚੋਣਾਂ ਦੇ ਵਿੱਚ ਵੀ ਨਸ਼ਿਆਂ ਦਾ ਮੁੱਦਾ ਉੱਭਰ ਕੇ ਸਾਹਮਣੇ ਆਇਆ ਸੀ ਤੇ Bikram Singh Majithia ਦੇ ਲਈ ਲੋਕ ਆਪਣੀ ਨਾਰਾਜ਼ਗੀ ਨੂੰ ਸਾਹਮਣੇ ਵੀ ਲਿਆ ਰਹੇ ਸਨ। ਲਗਾਤਾਰ ਸਿਆਸੀ ਪਾਰਟੀਆਂ ਦੇ ਵੱਲੋਂ ਵੀ ਹਮਲੇ ਕੀਤੇ ਜਾ ਰਹੇ ਸਨ Bikram Singh Majithia ਨੂੰ ਆਪਣੇ ਅਹੁਦੇ ਤੋਂ ਹਟਾਉਣ ਦੇ ਲਈ। ਸ਼ਾਇਦ ਇਹੀ ਇੱਕ ਵਜ੍ਹਾ ਕਹੀ ਜਾ ਸਕਦੀ ਹੈ ਕਿ Bikram Singh Majithia ਹੁਣ ਦੂਰੀ ਬਣਾ ਕੇ ਬੈਠੇ ਰਹਿੰਦੇ ਨੇ ਲੋਕਾਂ ਤੋਂ ਤੇ ਹੋਣ ਵਾਲੀਆਂ ਅਕਾਲੀ ਦਲ ਦੀਆਂ ਬੈਠਕਾਂ ਦੇ ਵਿੱਚੋਂ। ਇਸ ਬੈਠਕ ਦੇ ਵਿੱਚ ਡਰੱਗ ਮਾਮਲੇ ਦੇ ਭਖਿਆ ਰਹਿਣ ਦੇ ਕਾਰਨ ਹੀ ਮਜੀਠੀਆ ਇਸ ਬੈਠਕ ਦੇ ਵਿੱਚੋਂ ਗਾਇਬ ਵੀ ਰਹੇ ਕਹੇ ਜਾ ਸਕਦੇ ਨੇ, ਕਿਉਂਕਿ ਨਸ਼ਿਆਂ ਦਾ ਮੁੱਦਾ ਇਹਨਾਂ ਬੈਠਕਾਂ ਦੇ ਵਿੱਚ ਹਰ ਦਿਨ ਉੱਭਰ ਕੇ ਸਾਹਮਣੇ ਆਉਂਦਾ ਹੈ। ਸੋ Bikram Singh Majithia ਇਹਨਾਂ ਬੈਠਕਾਂ ਦੇ ਵਿੱਚ ਸ਼ਾਇਦ ਜਾਣਾ ਪਸੰਦ ਨਹੀਂ ਕਰ ਰਹੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ Bikram Singh Majithia ਦਾ ਨਾਮ ਮੋਹਰੀ ਤੌਰ ਤੇ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਸਾਹਮਣੇ ਆਉਂਦਾ ਹੈ। ਇਸ ਲਈ Bikram Singh Majithia ਮਾਝੇ ਦੇ ਸਰਦਾਰ ਖੁਦ ਨੂੰ ਕਹਿੰਦੇ ਨੇ, ਪਰ ਬੈਠਕ ਜਿਸ ਵੇਲੇ ਮਾਝੇ ਦੇ ਵਿੱਚ ਰੱਖੀ ਗਈ ਤਾਂ Bikram Singh Majithia ਨਦਾਰਦ ਹੀ ਰਹੇ ਇਸ ਬੈਠਕ ਚੋਂ।